ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਮੰਗੀਆਂ ਮੁਰਾਦਾਂ ਦੇਵੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਦਾ ਗੀਤ ਇੱਕ ਗਿੱਧੇ ਦਾ ਤਮਾਸ਼ਾ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਫਿਰ ਗਿੱਧੇ ਦੇ ਤਮਾਸ਼ੇ ਦਾ। ਇਹ ਤਮਾਸ਼ੇ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਨਹੀਂ ਲੱਗਦਾ ਵੀ ਤਮਾਸ਼ਾ ਕੀ ਹੁੰਦਾ, ਕਿਵੇਂ ਹੁੰਦਾ। ਤੁਸੀਂ ਇਹਨਾਂ ਨੂੰ ਲਿਖ ਲਿਆ ਕਰੋ, ਜਦੋਂ ਵੀ ਤੁਹਾਨੂੰ ਕੋਈ ਮੌਕਾ ਮਿਲਦਾ ਜ਼ਰੂਰ ਕਰਿਆ ਕਰੋ। ਇਹ ਚੀਜ਼ਾਂ ਨੂੰ ਅਲੋਪ ਨਾ ਹੋਣ ਦਿਓ। ਅਸੀਂ ਤਾਂ ਜਿੰਨੀਆਂ ਕੁ ਆਉਂਦੇ ਨੇ ਉਨੇ ਕੁ ਸਾਂਭੀ ਜਾਂਦੇ ਹਾਂ, ਅੱਗੇ ਇਹ ਤੁਸੀਂ ਰੱਖਣਾ ਸਾਂਭ ਕੇ। ਸੋ ਮਾਣੋ ਆਨੰਦ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਵੇ, ਛੋਟਾ ਭਾਈ ਤੇਰਾ ਮੇਰੇ ਨਾਲ ਲੜਿਆ ਵੇ। ਟੁੱਟ ਪੈਣਾ ਦਿਓਰ ਮੇਰਾ ਮੇਰੇ ਨਾਲ ਲੜਿਆ ਵੇ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਵੇ, ਟੁੱਟ ਪੈਣਾ ਦਿਓਰ ਮੇਰਾ ਮੇਰੇ ਨਾਲ ਲੜਿਆ ਵੇ। ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ ਨਵਾਂ ਵਿਆਹ ਕਰ ਲੋ ਬੇਬੇ ਨੂੰ ਵੇਚ ਕੇ। ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ ਨਵਾਂ ਵਿਆਹ ਕਰ ਲੋ ਬੇਬੇ ਨੂੰ ਵੇਚ ਕੇ। ਬੇਬੇ ਨਾ ਵਿਕਦੀ ਉਹ ਬੁੱਢੀ ਠੇਰੀ ਐ, ਤੈਨੂੰ ਵੇਚੂੰਗਾ ਜਿਹੜੀ ਨਵੀਂ ਨਵੇਲੀ ਐ। ਬੇਬੇ ਨਾ ਵਿਕਦੀ ਉਹ ਬੁੱਢੀ ਠੇਰੀ ਐ, ਤੈਨੂੰ ਵੇਚੂੰਗਾ ਤੂੰ ਨਵੀਂ ਨਵੇਲੀ ਐ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਏ, ਮੇਰਾ ਦਿਓਰ ਮੇਰਾ ਮੇਰੇ ਨਾਲ ਲੜਿਆ ਏ। ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ ਭੈਣ ਨਵਾਂ ਵਿਆਹ ਕਰ ਲੋ ਭੈਣਾਂ ਨੂੰ ਵੇਚ ਕੇ। ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ ਨਵਾਂ ਵਿਆਹ ਕਰ ਲੋ ਭੈਣਾਂ ਨੂੰ ਵੇਚ ਕੇ। ਭੈਣਾਂ ਨਾ ਵਿਕਦੀ ਉਹ ਧਨ ਪਰਾਇਆ ਨੀ, ਤੈਨੂੰ ਵੇਚੂੰਗਾ ਜਿਹਨੂੰ ਕੱਲ੍ਹ ਵਿਆਹਿਆ ਨੀ। ਭੈਣਾਂ ਨਾ ਵਿਕਦੀ ਉਹ ਧਨ ਪਰਾਇਆ ਨੀ, ਤੈਨੂੰ ਵੇਚੂੰਗਾ ਤੈਨੂੰ ਕੱਲ੍ਹ ਵਿਆਹਿਆ ਨੀ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਓਏ, ਛੋਟਾ ਦਿਓਰ ਮੇਰਾ ਮੇਰੇ ਨਾਲ ਲੜਿਆ ਓਏ। ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ ਨਵਾਂ ਵਿਆਹ ਕਰ ਲੋ ਭਾਬੋ ਨੂੰ ਵੇਚ ਕੇ। ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ ਨਵਾਂ ਵਿਆਹ ਕਰ ਲੋ ਭਾਬੋ ਨੂੰ ਵੇਚ ਕੇ। ਨਵਾਂ ਵਿਆਹ ਕਰ ਲੋ ਭਾਬੋ ਨੂੰ ਵੇਚ ਕੇ। ਭਾਬੋ ਨਾ ਵਿਕਦੀ ਉਹ ਨਾਰ ਬਗਾਨੀ ਐ, ਤੈਨੂੰ ਵੇਚੂੰਗਾ ਤੂੰ ਮੇਰੀ ਜਨਾਨੀ ਐ। ਭਾਬੋ ਨਾ ਵਿਕਦੀ ਉਹ ਨਾਰ ਬਗਾਨੀ ਐ, ਤੈਨੂੰ ਵੇਚੂੰਗਾ ਤੂੰ ਮੇਰੀ ਜਨਾਨੀ ਐ। ਤੈਨੂੰ ਵੇਚੂੰਗਾ ਤੂੰ ਮੇਰੀ ਜਨਾਨੀ ਐ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਵੇ, ਟੁੱਟ ਪੈਣਾ ਦਿਓਰ ਮੇਰਾ ਮੇਰੇ ਨਾਲ ਲੜਿਆ ਵੇ।
ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੋ ਭੂਆ ਨੂੰ ਵੇਚ ਕੇ। ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੋ ਭੂਆ ਨੂੰ ਵੇਚ ਕੇ। ਰੇਲਾਂ ਵਾਲਿਓ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੋ ਭੂਆ ਨੂੰ ਵੇਚ ਕੇ। ਭੂਆ ਨਾ ਵਿਕਦੀ, ਸਾਡਾ ਫੁੱਫੜ ਡਾਢਾ ਏ, ਤੈਨੂੰ ਵੇਚੂੰਗਾ ਜਿਨ੍ਹਾਂ ਇਕੱਠਿਆਂ ਖਾਧਾ ਏ। ਭੂਆ ਨਾ ਵਿਕਦੀ, ਸਾਡਾ ਫੁੱਫੜ ਡਾਢਾ ਏ, ਤੈਨੂੰ ਵੇਚੂੰਗਾ ਜਿਨ੍ਹਾਂ ਇਕੱਠਿਆਂ ਖਾਧਾ ਏ। ਤੈਨੂੰ ਵੇਚੂੰਗਾ ਜਿਨ੍ਹਾਂ ਇਕੱਠਿਆਂ ਖਾਧਾ ਏ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਵੇ, ਛੋਟਾ ਭਾਈ ਤੇਰਾ ਮੇਰੇ ਨਾਲ ਲੜਿਆ ਵੇ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਵੇ, ਟੁੱਟ ਪੈਣਾ ਦਿਓਰ ਮੇਰਾ ਮੇਰੇ ਨਾਲ ਲੜਿਆ ਵੇ। ਟੁੱਟ ਪੈਣਾ ਦਿਓਰ ਮੇਰਾ ਮੇਰੇ ਨਾਲ ਲੜਿਆ ਵੇ।